ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਸੱਜਣੋਂ ਇਹਨੂੰ ਪੱਟੀ, ਬਾਈ ਰਾਜਪਾਲ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਤਿੰਨ ਵਹਿੜਾਂ ਲੈ ਕੇ ਆਇਆ ਤੇ ਇੱਕ ਨੀਲੀ ਰਾਵੀ 'ਚ ਜਿਹੜੀ ਮੈਂ ਲੈ ਕੇ ਆਏ ਨੇ। ਚਾਰ ਪਸ਼ੂ ਆ, ਵਧੇਰੇ ਜਾਣਕਾਰੀ ਸਾਰੀ ਲੈ ਕੇ ਸਾਂਝੀ ਕਰਾਂਗੇ। ਐਂਡ ਤੱਕ ਜਰੂਰ ਮੇਰੇ ਭੈਣ ਭਰਾ ਜੁੜੇ ਰਹੋ ਤੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਬਣਦਾ ਹੈ। ਆਓ ਕਰੀਏ ਗੱਲਬਾਤ ਤੇ ਪੁੱਛੀਏ ਅੱਜ ਦੇ ਭਾਅ ਪੱਤੇ ਬਾਈ ਰਾਜ ਨਾਲ। ਬਾਈ ਰਾਜ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਚੜ੍ਹਦੀ ਕਲਾ ਭਰਾ, ਹੋਰ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ ਮਹਾਰਾਜ, ਦੀ ਬਾਦਸ਼ਾਹ। ਠੀਕ ਠਾਕ ਜੀ।
ਐਡਰੈਸ ਕਰੀਏ ਨੋਟ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ, Mobile number?
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਠੀਕ ਆ ਜੀ। ਤੇ ਮੱਝਾਂ ਮੁੱਝਾਂ ਫਿਰ ਘੱਟ ਹੀ ਕੱਢੀਆਂ ਹੈ, ਘੱਟ ਮਿਲਦਾ ਪਿਆ ਮਾਲ?
ਆਹੋ, ਥੋੜਾ ਘਣਾ ਕੰਮ ਜਿਹਾ ਪੈ ਗਿਆ ਸੀ ਵਿੱਚ, ਉਹਦਾ ਕਾਰਨ ਹੁਣ ਗਏ ਨਹੀਂ ਕਿਤੇ।
ਅੱਛਾ ਅੱਛਾ, ਮਾਲ ਵੀ ਥੋੜ੍ਹਾ ਘੱਟ ਮਿਲਦਾ ਪਿਆ ਹਨਾ।
ਮਾਲ ਵੀ ਘੱਟ ਮਿਲਦਾ ਥੋੜਾ ਜਿਹਾ, ਤੇ ਪੰਜ ਚਾਰ ਦਿਨ ਜਾਇਆ ਵੀ ਨਹੀਂ ਗਿਆ।
ਠੀਕ ਹੈ ਜੀ। ਤੇ ਅੱਜ ਵਹਿੜਾਂ ਹੀ ਆ ਤਿੰਨ ਦੇ ਇੱਕ ਮੱਝ।
ਹਾਂ, ਇੱਕ ਇੱਕ ਮੱਝ।
ਠੀਕ ਆ। ਤੇ ਇਹ ਵਹਿੜ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਤੇ ਕੀ ਡਿਟੇਲ ਇਹਦੀ, ਕਿੰਨਾ ਦੁੱਧ ਦੁੱਧ?
ਇਹ ਸੂਆ ਤੇ ਦੂਜਾ ਆਂਦੇ, ਚਲੋ ਤੀਜਾ ਮੰਨ ਲਓ ਜਾਂ ਦੂਜਾ ਹੋਊਗੀ, ਇੱਥੇ ਹੀ ਆ।
ਅੱਛਾ ਜੀ, ਦੁੱਧ ਕਿੰਨਾ ਹੈ ਪੱਕਾ?
ਦੁੱਧ ਇਹਦੇ ਥੱਲੇ ਤੇਰਾਂ ਲੀਟਰ ਹੈਗਾ ਪੱਕਾ।
ਪੱਕਾ, ਬੱਚਾ ਨਹੀਂ ਹੈਗਾ
ਹਾਂਜੀ ਹਾਂਜੀ। ਨਹੀਂ, ਬੱਚਾ ਨਹੀਂ ਹੈਗਾ ਇਹਦਾ, ਬੱਚਾ ਆਪਣੇ ਕੋਲ ਹੀ ਮਰਿਆ ਜੀ।
ਆਪਣੇ ਕੋਲੇ?
ਹਾਂ, ਚੋਣ ਇਸ ਤਰ੍ਹਾਂ ਹੀ ਬਹਿ ਜਾਣਾ, ਕੋਈ ਵੰਗਾ ਨਹੀਂ ਪਾਉਣਾ।
ਚੋਣ ਚੰਗੀ ਆ? ਠੀਕ ਆ। ਤੇ ਤੋਰਾ ਕਰਾਈਏ ਚੈੱਕ ਖੋਲ ਕੇ। ਲੋ ਭਈ ਸੱਜਣੋ, ਥਣ ਥੁਣ ਬਹੁਤ ਸੋਹਣਾ ਲੱਗਾ ਤੇ ਤੇਰਾਂ ਕਿਲੋ ਦੱਸਦੇ ਆ, ਬਾਰਾਂ ਕਿਲੋ ਮੰਨ ਕੇ ਕੋਈ ਸੌਦਾ ਭੈਣ ਭਰਾ ਕਰ ਲੇ।
ਨਹੀਂ, ਤੇਰਾਂ ਵੱਧ ਹੋਊਗਾ ਦੁੱਧ ਤੇ, ਮੈਂ ਘੱਟ ਦੱਸਿਆ ਪਹਿਲੇ,
ਅੱਛਾ ਜੀ, ਅੱਛਾ, ਦੁੱਧ ਤੇਰਾਂ ਤੋਂ ਵੱਧ ਹੀ ਹੋਊ ਘੁੱਟ।
ਵੱਧ ਘੱਟ ਦਾਂਗੇ।
ਠੀਕ ਆ ਜੀ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ, ਤੋਰਾ ਵੀ ਚੰਗਾ, ਸੂਆ ਤੀਜਾ ਮੰਨ ਲਿਓ। ਬਾਕੀ ਲੰਬੀ ਲੰਬੀ ਆ, ਫੇਸ ਕੁਆਲਿਟੀ ਦੇਖ ਸਕਦੇ ਜੀ। ਵਾਹਿਗੁਰੂ। ਲਓ ਜੀ। ਤੇ ਬਾਈ ਰਾਜ, ਕੀ ਇਹਦਾ ਭਾਅ ਪੱਤਾ ਰੱਖਿਆ ਹੈ?
ਭਾਜ ਬੱਚਾ ਹੁੰਦਾ ਫਿਰ ਤੇ ਪੰਜਾਹ ਹਜ਼ਾਰ ਦੀ, ਪੈਂਤੀ ਹਜ਼ਾਰ ਦੀ ਦੇ ਦੀ,
ਹਾਂਜੀ, ਅੱਛਾ ਜੀ, ਹੋਰ ਕਰ ਦਈਏ ਤੀਹ ਦੀ ਦੇ ਦਈਏ, ਅਠਾਈ ਦੀ ਜਾਣ ਦੀ ਅੱਜ, ਅੱਜ ਨੇ ਮੋੜ ਗਈ।
ਤੀਹ ਦੀ ਦੇ ਦਾਂਗੇ। ਹੂੰ, ਚੱਲ ਦੇ ਦਾਂਗੇ, ਅਠਾਈ ਦੀ ਦੇ ਦਾਂਗੇ, ਅਠਾਈ ਹਜ਼ਾਰ ਦੀ।
ਠੀਕ ਆ, ਅਠਾਈ ਹਜ਼ਾਰ ਦੀ, ਦੁੱਧ ਤੇਰਾਂ ਕਿਲੋ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਦੁੱਧ ਕਿੰਨਾ ਹੈ?
ਇਹਦਾ ਦੁੱਧ ਗਿਆਰਾਂ ਲੀਟਰ ਦੇ ਥੱਲੇ ਤਿੱਲੜਿਆ ਹੈ।
ਗਿਆਰਾਂ ਕਿਲੋ। ਇਹ ਤੇਲ ਹੈ ਥਾਂ ਦੀ।
ਹਾਂਜੀ, ਅੱਧਾ ਪਾਉਂਦੀਆਂ ਧਾਰਾਂ ਉਤਰਾਂ ਨਾੜ ਨੂੜ ਨਹੀਂ ਗੀ, ਤੁਸੀਂ ਤੇਲ ਹੀ ਗਿਣੋ।
ਹੂੰ, ਅੱਛਾ, ਖੁੱਲ ਗਈ। ਗਿਆਰਾਂ ਕਿਲੋ ਦੁੱਧ ਆ ਸੱਜਣੋ।
ਹਾਂ, ਇਹ ਵੀ ਥਾਪੀ ਤੇ ਇਦਾਂ ਹੀ।
ਥਾਪੀ ਤੇ ਇਹ ਵੀ ਮਿਲਦੀ, ਬੱਚਾ ਇਹਦਾ ਵੀ ਨਹੀਂ ਹੈਗਾ। ਥਣ ਥੁਣ ਚੰਗਾ ਏ, ਥਣ ਦੀਆਂ ਇੱਕ ਦੀਆਂ ਧਾਰਾਂ ਆਉਂਦੀਆਂ ਏ, ਹੋਣਗੀਆਂ ਮਗਰਲੀ ਸਾਈਡ ਵਾਲੇ ਦੀਆਂ। ਬਾਕੀ ਕੋਈ ਭੈਣ ਭਰਾ ਤੇਲ ਮੰਨ ਕੇ ਸੌਦਾ ਕਰ ਸਕਦਾ।
ਕਬਹਿਣੀ ਵਾਲਾ ਥਾਂ ਨਹੀਂ ਹੈਗਾ, ਬਹਿਣੀ ਤੋਂ ਕਬਹਿਣੀ ਵਾਲਾ ਉਹ ਨਹੀਂ ਹੈਗਾ, ਬਹਿਣੀ ਵਾਲਾ ਸਹੀ ਹੈ।
ਹੂੰ, ਲਓ ਜੀ, ਜਿਹਨੇ ਜਲ ਪਾਣੀ ਬਣਾਉਣਾ ਏ ਉਹਨੂੰ ਚੰਗੀ ਗਾਂ, ਕਿਉਂਕਿ ਭਾਅ ਜਾਇਜ਼ ਹੋਊਗਾ।
ਤੇ ਬਾਈ ਰਾਜਨ ਦਾ ਮੁੱਲ ਕੀ ਰਹੇਗਾ ਫਿਰ?
ਵੀਹ ਹਜ਼ਾਰ ਦੀ ਦੇ ਦਈਏ।
ਵੀਹ ਦੀ ਉੜਦੀਆਂ ਵਾਲੇ ਕੰਮ ਕਰਦੇ ਆ ਇੱਥੇ।
ਹੂੰ ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਸੋਲਾਂ ਦੀ ਕਰ ਦਈਏ ਹੈ।
ਚਲ ਜਾਣ ਦੇ ਫਿਰ।
ਲੋ ਸੱਜਣੋ, ਸੋਲਾਂ ਹਜ਼ਾਰ ਦੀ ਜੈਸ ਨੂੰ ਹੋ ਗਈ ਤੇ ਦੁੱਧ ਜਿਹੜਾ ਗਿਆਰਾਂ ਕਿਲੋ ਦੱਸਦਾ ਵੀਰ। ਤੇ ਇਹਦਾ ਵੀ ਥਣ ਥੁਣ ਬੜਾ ਸੋਹਣਾ ਲੱਗਾ ਹਨਾ ਕਰਮ ਵਾਲੀ ਦਾ।
ਬਹੁਤ ਸੋਹਣਾ।
ਵਾਹ ਜੀ ਵਾਹ, ਥਣ ਵੇਖੋ ਕਿੱਡਾ ਕਿੱਡਾ ਮੋਟਾ ਲੱਗਾ। ਇਹਦਾ ਮੌਕੇ ਦਾ ਬਈ ਰਾਜ ਦੁੱਧ ਕਿੰਨਾ ਹੋ ਗਿਆ?
ਤੇਰਾਂ ਕਿਲੋ ਬਾਰਾਂ ਲਾ ਲਓ।
ਬਾਰਾਂ ਕਿਲੋ ਹਨਾ। ਚੋਣ ਓਕੇ ਆ ਨਾ?
ਓਕੇ।
ਠੀਕ ਆ। ਥਣ ਚੱਡਾ ਵੀ ਬੜਾ ਸੋਹਣਾ ਲੱਗਾ। ਲੋ ਜੀ, ਬਾਰਾਂ ਕਿਲੋ ਸੱਜਣੋ ਮੌਕੇ ਦਾ ਦੁੱਧ ਜੀ। ਲੈ ਆਓ, ਮੋੜ ਲਿਓ। ਤੇ ਇਹਦਾ ਰੇਟ ਕੀ ਰਹਿ ਗਿਆ ਜੀ?
ਗਾਂ ਦੇ ਵੀ ਹੁਣ ਪੈਂਤੀ ਚਾਲੀ ਹਜ਼ਾਰ ਦੀ ਆ, ਪਰ ਆਪਾਂ ਦੇ ਦਾਂਗੇ ਹੁਣ ਤੀਹ ਹਜ਼ਾਰ ਦੀ।
ਅੱਛਾ ਜੀ, ਤੀਹ ਹਜ਼ਾਰ ਦੀ।
ਹੂੰ ਮੁੱਲ ਉੱਡਦੀਆਂ ਵਾਲੇ ਤਾਂ ਚ ਕਰਦੇ ਆ, ਬੰਦਾ ਭੱਜ ਗਿਆ, ਪੱਠੇ ਨਹੀਂ ਪੈਂਦੇ ਆਪਦੀਆਂ, ਨਾ ਬਾਹਰ ਹੀ ਜਾਇਆ ਜਾਂਦਾ।
ਅੱਛਾ ਅੱਛਾ, ਅਠਾਈ ਦੀ ਜਾਣ ਦੇਗੇ, ਅਠਾਈ ਦੀ ਜਾਣ ਦੇਗੇ।
ਅਠਾਈ ਦੀ ਜਾਨ ਆਪਾਂ ਵੇਚ ਦੇਣੀਆਂ ਆਗੇ,
ਲਓ ਠੀਕ ਆ ਸੱਜਣੋ, ਅਠਾਈ ਹਜ਼ਾਰ ਦੀ ਜਿਹੜੀ ਆ ਜੈਸਨ ਹੋ ਗਈ ਆ।
ਵੇਚਣ ਵਾਲਾ ਮੁੱਲ ਹੀ ਕੀਤਾ ਅੱਜ।
ਤੇ
ਬਹੁਤ ਚੰਗੀਆਂ ਕਿਸੇ ਨੂੰ ਇਹਨਾਂ ਮੁੱਲ ਜਿਹੜੇ ਆਪਾਂ ਕੀਤੇ ਆ।
ਠੀਕ ਆ। ਤੇ ਮੱਝ ਬੱਚਾ ਨਹੀਂ ਹੈਗਾ, ਦੁੱਧ ਕਿੰਨਾ ਹੈ?
ਹਾਂਜੀ ਹਾਂਜੀ ਹਾਂਜੀ। ਦੁੱਧ ਇਹਦੇ ਥੱਲੇ ਅੱਠ ਲੀਟਰ ਹੈਗਾ।
ਅੱਛਾ, ਇਸ ਤਰ੍ਹਾਂ ਭਾਵੇਂ ਬਹਿ ਗਏ।
ਹਾਂਜੀ ਹਾਂਜੀ।
ਵਾਹ ਜੀ ਵਾਹ ਸੱਜਣੋ, ਵਾਹ ਜੀ ਵਾਹ, ਮੱਝ ਬੜੀ ਸ਼ਾਨਦਾਰ ਆ, ਵੇਖ ਸਕਦੇ ਜੀ।
ਇੱਦਾਂ ਧਾਰ ਦੇਣੀ ਆ ਤੇ ਪੰਪ ਪੈਣੀ ਆ, ਭਾਵੇਂ ਚਵਾਈ ਵੀ ਕਰਾ ਦਈਏ, ਕੋਈ ਪਹਾੜਾ ਨਹੀਂ, ਕੋਈ ਕੁਛ ਨਹੀਂ ਕਰਨਾ।
ਵਾਹ, ਅੱਛਾ
ਇੱਦਾਂ ਹੀ ਧਾਰ ਦੇਣੀ ਆ ਤੇ ਇਹਨੇ ਪੰਪ ਪੈਣਾ ਤੇ ਚੋ ਲੈਣੀ ਆ।
ਅੱਛਾ, ਵਾਹ ਜੀ ਵਾਹ, ਕਿਆ ਬਾਤ ਆ।
ਥਾਪੀ ਦੇਣੀ ਦੋ ਵਾਰਾਂ ਪਹਿਲਾਂ, ਇਸ ਤਰ੍ਹਾਂ ਮਾਰ ਕੇ ਧਾਰ ਦੇ ਦੇਣੀ ਆ ਤੇ ਪੰਪ ਪੈਣਾ ਇਹਨੇ।
ਅੱਛਾ ਅੱਛਾ, ਵਾਹ ਜੀ ਵਾਹ, ਅੱਛਾ ਅੱਛਾ ਅੱਛਾ, ਖੁੱਲ ਗਏ।
ਇਹ ਬਟਨ ਹੈ ਇਹਦਾ ਛੇਤੀ ਛਾਤੀ ਉੱਤੇ ਥਾਪੀ ਦੇਣੀ ਆ।
ਲਓ ਜੀ, ਕੋਈ ਪਹਾੜਾ ਨਹੀਂ ਪਾਉਣਾ, ਕੋਈ ਟੀਕਾ ਨਹੀਂ ਲਾਉਣਾ।
ਆ ਵੇਖੋ ਪੰਪ ਪੈਣਾ ਨਾ, ਹੁਣ ਇਹਨੇ ਪੰਪ ਪੈਣਾ, ਹੱਥ ਲਾਤਾ ਨਾ ਪੰਪ ਪੈਣਾ।
ਹਾਂ, ਧਾਰ ਦਿੱਤੀ ਗਈ ਆ ਤੇ ਪਸਮਾਊ ਕਰਮਾਂ ਵਾਲੀ ਹਨਾ। ਅੱਠ ਕਿਲੋ ਦੁੱਧ ਆ, ਅੱਠ ਕਿਲੋ ਦੁੱਧ ਆ।
ਹਾਂਜੀ ਹਾਂਜੀ। ਇਹ ਤਲਾਕ ਬੜੀ
ਠੀਕ ਆ। ਸੂਆ ਕਿਨਵਾ ਆਊਗੀ?
ਤੀਜਾ ਹੋਊ ਬਾਈ ਤੇ ਨਵੀਂ ਆ,
ਤੀਜਾ। ਠੀਕ ਆ। ਉਹ ਥੋੜਾ ਲਿੱਸਾਪਨ ਵਿਖਾਉਂਦੀ ਹਨਾ।
ਸਾਂਭੀ ਨਹੀਂ ਕਿਸੇ ਨੇ।
ਹੂੰ ਲਓ ਜੀ ਸੱਜਣੋ, ਪਸਮਾਈ ਜੀ। ਠੀਕ ਆ, ਵੇਖੋ ਥਣ ਕਿੱਲਿਆਂ ਵਰਗੇ ਕਰਦੇ ਨਹੀਂ।
ਹਾਂ ਪਸਮਾਨ
ਲਓ ਜੀ ਵਾਹ, ਆਹ ਦੇਖ ਸਕਦੇ ਜੀ, ਪਸਮਾਉਣ ਲੱਗੀ ਜੀ।
ਐ ਲੈਂਦੀ ਹੁੰਦੀ ਅਜੇ ਉੱਠ ਪਏ ਆਪਾਂ, ਫਿਰ ਵੀ ਪਸਮਾਈ ਉਹ
ਉੱਠ ਪਿਆ ਤੇ ਪਸਮਾਈ ਗਿਣ ਲਓ ਤੇ ਅਜੇ ਨੇ ਪੂਰੀ ਐ ਠੁੱਕ ਜਾਣਾ
ਪੰਪੀ ਆ।
ਪਸੰਪੀ ਹਨਾ।
ਹਾਂਜੀ
ਠੀਕ ਆ। ਤੇ ਅੱਠ ਕਿਲੋ ਦੁੱਧ ਰਹਿ ਗਈ। ਮੁੱਲ ਦੀ ਗੱਲ ਕਿੰਨਾ ਕਰ ਦਈਏ?
ਸੰਧੂ ਸਾਹਿਬ, ਜਿੰਨੇ ਇਹ ਚ ਗੁਣ ਆ ਬਾਈ ਤੇ ਸੱਠ ਹਜ਼ਾਰ ਦੀ ਹੈਗੀ ਆ, ਚੱਲ ਪਚਵੰਜਾ ਦੀ ਦੇ ਦਈਏ।
ਅੱਛਾ, ਹੈਗੀ ਆ, ਬੱਚਾ ਨਹੀਂ ਨਾ ਹੈਗਾ, ਹੋਰ ਕਰ ਦਈਏ
ਨਾ ਬੱਚੇ ਦੀ ਲੋੜ ਨਹੀਂ, ਜਦੋਂ ਬੱਚੇ ਨਾਲ ਤਾਂ ਸੌਖਾ ਕੰਮ ਸਗੋਂ ਧਾੜਦਾ ਉਹ ਜਾਨ ਦੇ ਪੰਜਾਹ ਦੀ ਵੇਚ ਦੇ ਪੰਜਾਹ ਦੀ ਆਪਾਂ ਦੇ ਹੀ ਦੇਣੀ ਆ ਉਤਰਾ, ਪਰ ਇੰਨੀ ਸੀਲ ਸਲੱਗ ਮੱਝ ਪੰਜਾਹ ਦੀ ਆਉਂਦੀ ਨਹੀਂ।
ਪੂਰੇ ਪੰਜਾਹ ਹੀ ਕਰ ਦਈਏ ਹੈ, ਪੰਜਾਹ ਹਜ਼ਾਰ ਦੀ ਸੱਜਣੋਂ। ਹਾਂ ਹੂੰ ਤੇ ਇਹੋ ਪਸ਼ੂ ਅਚਾਰੇ ਡਿਟੇਲ ਲੈ ਕੇ ਸਾਂਝੀ ਕਰਤੀ ਆ। ਨਰਖ ਤੇ ਪਰਖ ਤੁਹਾਡਾ ਕੰਮ ਆ, ਆ ਕੇ ਕਰਨਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।
ਉਹ ਯਾਰ।